ਹਾਂਜੀ, ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਪਾਲਿਸੀ ਆਪਣੀ ਵਾਪਸ ਲਿੱਤੀ ਹੈ, ਉਸ ਨੂੰ ਕਿਵੇਂ ਦੇਖਦੇ ਹੋ? ਕੀ ਕਹਿਣਾ ਚਾਹੋਗੇ ਸਰਕਾਰ ਵਾਸਤੇ?
ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਇਹ ਇਹ ਸਰਕਾਰ ਨੇ ਪੋਲੇ ਪੈਰੀਂ ਵਾਪਸ ਨਹੀਂ ਲਈ। ਇਹ ਸਰਕਾਰ ਹਮੇਸ਼ਾ ਹੀ ਪਹਿਲਾਂ ਲਾਗੂ ਕਰਦੀ ਆ ਉਹਦਾ ਕਾਨੂੰਨ, ਫਿਰ ਉਹਨੂੰ ਵਾਪਸ ਲੈਂਦੀ। ਇਹ ਯੂ ਟਰਨ ਵਾਲੀ ਸਰਕਾਰ ਹੈ। ਇਹਨਾਂ ਨੂੰ ਆਦਤ ਪਈ ਵੀ ਹੈ ਸਰਕਾਰ ਨੂੰ ਥੁੱਕ ਕੇ ਚੱਟਣ।
ਹੂੰ
ਭਗਵੰਤ ਮਾਨ ਸਰਕਾਰ ਹੈ ਜਿਹੜੀ, ਇਹਨੇ ਕਿਸਾਨਾਂ ਦਾ ਰੋਹ, ਪਾਰਟੀ ਦਾ ਰੋਹ, ਕਾਂਗਰਸ ਪਾਰਟੀ ਦੇ ਹਰ ਇੱਕ ਥਾਂ ਧਰਨੇ, ਮੁਜ਼ਾਹਰੇ, ਪਾਰਲੀਮੈਂਟ 'ਚ ਆਵਾਜ਼ ਸਾਡੇ ਪ੍ਰਧਾਨ ਜੀ ਦੀ, ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਦੀ, ਸਾਡੇ ਪੰਜਾਬ ਦੇ ਪ੍ਰਧਾਨ, ਜ਼ਿਲ੍ਹਾ ਲੈਵਲ ਤੇ ਸਾਡੇ ਧਰਨੇ, ਉਹਨਾਂ ਨੂੰ ਦੇਖਦੇ ਹੋਏ ਇਹ ਸਰਕਾਰ ਨੇ ਆਪਦੀ ਜਿਹੜੀ ਪਾਲਿਸੀ ਹੈ, high court challenge, high court 'ਚ ਕੋਈ ਜਵਾਬ ਨਹੀਂ ਇਹਨਾਂ ਕੋਲੇ, ਤਾਂ ਤਾਂ ਕਰਕੇ ਵਾਪਸ ਇਹ ਹੋਈ ਹੈ।
ਤੁਸੀਂ ਵੀ ਕਿਸਾਨੀ ਨਾਲ ਸੰਬੰਧਿਤ ਹੋ, ਕੀ ਲੱਗਦਾ ਸੀ ਕਿ ਆਪਣੇ ਮਾਲਵੇ ਵਾਸਤੇ ਕਿੰਨੀ ਕੁ ਅ, ਖਤਰਨਾਕ ਸੀ ਜਾਂ ਫਿਰ ਹੱਕ ਦੇ ਵਿੱਚ ਸੀ?
ਇਹ ਪਾਲਿਸੀ ਬਹੁਤ ਹੀ ਖਤਰਨਾਕ ਸੀ, ਲੋਕਾਂ ਦੇ ਉਜਾੜੇ ਦੇ ਘਰ ਬਣ ਗਈ ਸੀ। ਇਸ ਪਾਲਿਸੀ ਨਾਲ ਲੋਕਾਂ ਨੇ ਕਿਰਾਏ ਪੈ ਜਾਣਾ ਸੀ, ਜਿਹੜੀਆਂ ਹੈਗੀਆਂ ਆਪਦੀਆਂ ਤੁਹਾਡਾ ਨਾਂ ਆਪਣਾ ਸੁਸਾਈਡ ਕਰਨ ਵੱਲ ਤੁਰ ਪੈਣਾ ਸੀ, ਕਿਉਂਕਿ ਜਿਹੜੀ ਚੀਜ਼ ਹੈ ਤੁਹਾਨੂੰ ਕਿਲੋ ਦੇ ਕੇ, ਕਿਲੋ ਲੈ ਕੇ ਤੇ ਦੋ ਸੌ ਗ੍ਰਾਮ ਮੋੜਨੀ ਹੈ, ਡੇਢ ਸੌ ਗ੍ਰਾਮ ਮੋੜਨੀ ਹੈ, ਉਹਨਾਂ ਤੁਹਾਡਾ ਢਿੱਡ ਕਿਵੇਂ ਭਰਦਾ?
ਹੂੰ
ਸਾਡੇ ਕੋਲੇ ਲੈਣ ਦੇਣ ਨੂੰ ਕੁਝ ਨਹੀਂ ਬਚਣਾ ਸੀ।
ਤੁਸੀਂ ਆਪ ਵੀ ਕਿਸਾਨੀ ਨਾਲ ਸੰਬੰਧਿਤ ਹੋ, ਕੀ ਕਹੋਗੇ ਸਰਕਾਰ ਵਾਸਤੇ? ਕਿਸ ਤਰ੍ਹਾਂ ਦੀ ਸਰਕਾਰ ਨੇ ਇਸ ਦੇ ਵਿੱਚ ਭੂਮਿਕਾ ਦੇਖੀ ਹੈ?
ਬਿਲਕੁਲ, ਮੈਂ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਹਾਂ ਔਰ ਪਾਰਟੀ ਨਾਲ ਵੀ ਸੰਬੰਧਿਤ ਹਾਂ। ਮੈਂ ਉਹ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਇਹ ਗੱਲ ਕਹੂੰਗਾ ਵੀ ਸਰਕਾਰ ਨੂੰ ਇਹ ਤਿਆ- ਸਰਕਾਰ ਨੂੰ ਤਜਰਬੇਕਾਰ ਸਰਕਾਰ ਨੇ, ਇਹ ਸਰਕਾਰ ਨੂੰ ਫੈਸਲਾ ਕੋਈ ਨਹੀਂ ਲੈਣਾ ਆਉਂਦਾ, ਤਾਂ ਇਹ ਬਿਨਾਂ ਫੈਸਲਿਆਂ ਤੋਂ ਹੀ ਚੱਲਦੀ ਹੈ। ਸਰਕਾਰ ਦਾ ਜਿਹੜਾ ਬਦਲਾਅ ਵਾਲਾ ਨਾਅਰਾ ਸੀ, ਉਹ ਫੇਲ ਹੋ ਚੁੱਕਿਆ।
ਹੂੰ
ਇਸ ਕਰਕੇ ਜਿਹੜੇ ਦਿੱਲੀ ਵਾਲੇ ਹੁਣ ਜਿਵੇਂ ਚਲਾਉਂਦੇ ਆ ਕੰਨ ਮਰੋੜ ਕੇ, ਉਵੇਂ ਇਹ ਚੱਲਦਾ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਗੁੱਸਾ ਉਹ ਦੇਖਣਯੋਗ ਸੀ, ਇਸ ਕਰਕੇ ਡਰਦਿਆਂ ਨੇ।
ਕੀ ਲੱਗਦਾ, ਤੁਹਾਡੇ ਮਨ 'ਚ ਵੀ ਕਿਸਾਨੀ ਨਾਲ ਸੰਬੰਧਿਤ ਗੁੱਸਾ ਹੈ ਸਰਕਾਰ ਵਾਸਤੇ?
ਬਿਲਕੁਲ ਹੈ, ਬਿਲਕੁਲ। ਇਸ ਪ੍ਰਤੀ ਸਾਨੂੰ ਜਿਹੜੀ ਹੈ ਰੋਸ ਹੈ ਵੀ ਸਾਡਾ ਕਿਸਾਨੀ ਦਾ ਨੁਕਸਾਨ ਬਹੁਤ ਲੋਕਾਂ ਦਾ। ਇਹ ਸਰਕਾਰ ਨੇ ਪਹਿਲਾਂ ਵੀ ਜਦੋਂ ਬਾਰਡਰਾਂ ਤੇ ਕੁੱਟ ਕੇ ਕਿਸਾਨ ਭਜਾਏ ਹੈ, ਹਾਲਾਂਕਿ ਦਿੱਲੀ ਵਾਲਿਆਂ ਨੇ ਸਾਨੂੰ, ਅਸੀਂ ਸਾਲ ਡੂਢ ਸਾਲ ਬੈਠੇ ਰਹੇ ਹਾਂ, ਕੋਈ ਸਾਨੂੰ ਉਹਨਾਂ ਨੇ ਬੀਜੇਪੀ ਸਰਕਾਰ ਨੇ ਕੁਛ ਨਹੀਂ ਆਖਿਆ। ਹੁਣ ਇਹਨਾਂ ਨੇ ਜਦੋਂ ਅਸੀਂ ਪਿੱਛੇ ਸਾਡੇ ਨਾਲ ਇਹਨਾਂ ਨੇ ਧੋਖਾ ਕਰਕੇ ਕਿਸਾਨਾਂ ਨੂੰ ਕੁੱਟੇ ਹੈ, ਜਿਹੜੀ ਇਹ ਕਿਸਾਨਾਂ ਦੀ ਸਰਕਾਰ ਹੈ, ਸਾਨੂੰ ਕੁੱਟ ਕੇ ਉੱਥੋਂ ਦਵੱਲਿਆ ਔਰ ਸਾਡਾ ਨੁਕਸਾਨ ਸਮਾਨ ਦਾ ਚੋਰੀ ਕੀਤਾ, ਜਿਹਨੂੰ ਇਹ ਸਰਕਾਰ ਨੂੰ ਟਰਾਲੀ ਚੋਰ ਨਾਲ ਦੇ ਨਾਲ ਵੀ ਜਾਣਿਆ ਜਾਂਦਾ।
ਰਹੇ ਹੋ?
ਮੈਂ ਲੀਲੂ ਰਾਮ, ਐਮਸੀ ਵਾਰਡ ਨੰਬਰ ਉੱਨੀ ਮਲੋਟ ਦਾ ਰਹਿਣ ਵਾਲਾ।
ਜੀ, ਤਾਂ ਕਿਵੇਂ ਦੇਖਦੇ ਹੋ ਲੈਂਡ ਪੂਲਿੰਗ ਪਾਲਿਸੀ ਨੂੰ, ਕਿਵੇਂ ਦੇਖਦੇ ਹੋ ਜੇ ਸਰਕਾਰ ਨੇ ਰੱਦ ਕੀਤੀ ਹੈ?
ਸਰਕਾਰ ਨੂੰ ਰੱਦ ਕਰਨੀ ਹੀ ਪੈਣੀ ਸੀ, ਕਿਉਂਕਿ ਇੱਥੇ ਜਿਹੜੀ ਕਾਂਗਰਸ ਪਾਰਟੀ ਹੈ, ਉਹਦੇ ਵਰਕਰ, ਕਿਸਾਨ, ਮਜ਼ਦੂਰ, ਵਪਾਰੀ ਸਾਰਿਆਂ ਨੇ ਇਕੱਠੇ ਹੋ ਕੇ ਇਹ ਹਮਲਾ ਮਾਰਿਆ ਹੈ। ਇਹ ਰਾਹੁਲ ਗਾਂਧੀ ਜੀ ਨੇ ਜੋ ਸਟੈਂਡ ਲਿਆ, ਉਸ ਤੇ ਸਾਰਿਆਂ ਨੇ ਖਰੇ ਉਤਰ ਕੇ ਸੰਘਰਸ਼ ਕੀਤਾ। ਉਹਦਾ ਇਹ ਅੱਜ ਰਿਜ਼ਲਟ ਹੈ ਵੀ ਸਰਕਾਰ ਨੂੰ ਮਜਬੂਰ ਹੋ ਕੇ ਤੇ ਇਹ ਆਪਣਾ ਜਿਹੜਾ ਹੈ ਦਾਵਾ ਇਹ ਵਾਪਸ ਕਰਨਾ ਪਿਆ।
ਤਾਂ ਹੁਣ ਪਹਿਲਾਂ ਲੈ ਕੇ ਆਈ ਸਰਕਾਰ, ਆਪਣੇ ਹੱਥੀਂ ਹੁਣ ਵਾਪਸ ਕਰਨਾ ਪਿਆ, ਇਹ ਤੁਹਾਨੂੰ ਕਿਵੇਂ ਦੇਖਦੇ ਹੋ?
ਦੇਖੋ, ਇਨ ਇਹਨਾਂ ਨੂੰ ਬੋਲ- ਇਹਨਾਂ ਦਾ ਪਲਾਨ ਨਹੀਂ ਹੈ ਕੋਈ।
ਹੂੰ
ਬਗੈਰ ਪਲਾਨ ਤੋਂ ਇਹ ਕੰਮ ਕਰਦੇ ਆ। ਹੁਣ ਦੱਸਿਆ ਨਾ ਵੀ ਸ਼ਾਮ ਦੀ ਸਕੀਮ ਅੱਡ ਹੈ, ਸਵੇਰੇ ਅੱਡ ਹੈ। ਕਿਸੇ ਨੂੰ ਉਹਨਾਂ ਨੇ ਪੁੱਛਣਾ ਹੈ ਨਹੀਂ, ਕਿਸੇ ਅਫਸਰਾਂ ਦੀ ਰਾਏ ਨਹੀਂ ਲੈਣੀ ਇਹਨਾਂ ਨੇ।
ਹੂੰ
ਇਹ ਆਪਣੇ ਆਪ ਕਰਦੇ ਆ ਤੇ ਸਵੇਰੇ ਉੱਠਦਿਆਂ ਸਾਰੀ ਜਦੋਂ ਸਰਕਾਰ ਦੇ ਖਿਲਾਫ ਲੋਕ ਬਾਹਰ ਆਉਂਦੇ ਸੜਕਾਂ ਤੇ, ਤੇ ਇਹਨਾਂ ਨੂੰ ਮਜਬੂਰ ਹੋ ਕੇ ਵਾਪਸ ਲੈਣਾ ਪੈਂਦਾ ਹੈ।
ਜੀ, ਕਿੱਥੋਂ ਦੇ ਨਾਲ, ਕਿਹੜੇ ਪਿੰਡ ਨਾਲ ਸੰਬੰਧਿਤ ਹੋ, ਕਿਹੜਾ
ਬਲਕਾਰ ਸਿੰਘ ਔਲਖ, ਪਿੰਡ ਔਲਖ।
ਪਿੰਡ ਔਲਖ, ਮਲੋਟ ਹਲਕੇ ਤੋਂ?
ਹਾਂਜੀ, ਮਲੋਟ ਚ।
ਜੀ, ਕੀ ਕਹਿਣਾ ਚਾਹੋਗੇ, ਸਰਕਾਰ ਨੇ ਜਿਹੜੀ ਆਪਣੀ ਪਾਲਿਸੀ, ਲੈਂਡ ਪੂਲਿੰਗ ਪਾਲਿਸੀ ਵਾਪਸ ਲਈ?
ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਂਦੀ ਸੀ ਨਾ, ਇਹ ਜਿਵੇਂ ਪਹਿ- ਪਹਿਲਾਂ ਬੀਜੇਪੀ ਦੀ ਸ- ਕੇਂਦਰ ਸਰਕਾਰ ਨੇ ਅਹ, ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ, ਉਦੋਂ ਵੀ ਵੱਡਾ ਇਹਨਾਂ ਨੇ ਦੂਜੀ ਵਾਰੀ ਪੰਜਾਬ ਦੇ ਵਿੱਚ ਕਿਸਾਨਾਂ ਤੇ ਹਮਲਾ ਕੀਤਾ ਹੈ ਔਰ ਇਹਦੇ ਨਾਲ ਕਿਸਾਨੀ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਣਾ ਸੀ, ਕਿਉਂਕਿ ਪੈਂਹਠ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਉਹ ਪੰਜਾਬ ਦੀ ਇੱਕ ਇਸ ਤਰ੍ਹਾਂ ਇਹਨਾਂ ਨੇ ਕਰ ਦੇਣੀ ਸੀ, ਜਿਵੇਂ ਪਹਿਲਾਂ ਵੀ ਅ, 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 ਜਿਹੜੀਆਂ ਮੂਵਮੈਂਟਾਂ ਚੱਲਦੀਆਂ ਰਹੀਆਂ ਪੰਜਾਬ 'ਚ ਕਈ ਥਾਵਾਂ ਤੇ, ਜ਼ਮੀਨ ਪਹਿਲਾਂ ਵੀ ਲੈਂਡ ਪੂਲਿੰਗ ਦੀ ਪੁਲ ਚੰਡੀਗੜ੍ਹ ਨੇੜੇ ਕਈ ਜਿਹੜੇ ਪਿੰਡ ਆ ਕਿਸਾਨਾਂ ਦੇ ਉਜਾੜੇ ਗਏ ਇਸੇ ਪਾਲਿਸੀ ਤਹਿਤ। ਹਲੇ ਉਹ ਉਵੇਂ ਪਈਆਂ ਜ਼ਮੀਨਾਂ, ਨਾ ਉਹ ਜ਼ਮੀਨਾਂ ਕਿਸਾਨ ਵਾਹ ਸਕਿਆ, ਨਾ ਬੀਜ ਸਕਿਆ, ਨਾ ਹੀ ਸ- ਉਹ ਜ਼ਮੀਨਾਂ ਦੇ ਕੁਝ ਹਲੇ ਬਣਿਆ। ਇਸ ਕਰਕੇ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਗਲਤ ਨੀਤੀ ਪਾਲਿਸੀ ਸੀ ਅ, ਪੰਜਾਬ ਸਰਕਾਰ ਦੀ, ਜਿਹੜੀ ਇਹ ਅ, ਪੰਜਾਬ ਦਾ ਉਜਾੜਾ ਹੋਣਾ ਸੀ, ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਹੋਣਾ ਸੀ ਆ। ਔਰ ਕਿਸਾਨਾਂ ਨੇ ਅੱਕ ਕੇ ਇਸ ਸਰਕਾਰ ਤੋਂ ਇਹਨਾਂ ਦੇ ਜਿਹੜੇ ਅ, ਅ, ਆਪ ਸਰਕਾਰ ਦੇ ਜਿਹੜੇ ਮੰਤਰੀਆਂ ਨੂੰ, ਐਮਐਲਏ ਦਾ ਜਿਹੜਾ ਬਾਈਕਾਟ ਕੀਤਾ, ਪਿੰਡਾਂ 'ਚ ਵੜਨ ਤੋਂ ਉਹਨਾਂ ਨੂੰ ਰੋਕਿਆ, ਬੋਰਡ ਲਾਤੇ ਔਰ ਬਹੁਤ ਵੱਡਾ ਸੰਘਰਸ਼ ਤੋਂ ਬਾਅਦ ਜਿਹੜੀ ਆ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਇਹਨਾਂ ਨੇ ਵਾਪਸ ਲਈ ਹੈ।
ਕੀ ਕਹੋਗੇ ਸਰਕਾਰ ਵਾਸਤੇ? ਪਹਿਲਾਂ ਵੀ ਸਰਕਾਰ ਨੇ ਜਿਵੇਂ ਪਹਿਲਾਂ ਲੈ ਕੇ ਆਈ ਸੀ, ਉਸ ਤੋਂ ਬਾਅਦ ਸਰਕਾਰ ਨੂੰ ਆਪਣੀ ਹੱਥੀਂ ਰੱਦ ਕਰਨਾ ਪਿਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਸਰਕਾਰ ਸਰਕਾਰ ਜਿਹੜੀ ਹੈ ਪ- ਲੈ ਕੇ ਗਲਤ ਆਉਂਦੀ ਹੈ। ਕਿਸਾਨਾਂ ਦੇ ਹੱਕ 'ਚ ਕੋਈ ਲੈ ਕੇ ਆਵੇ, ਗੱਲ ਚੰਗੀ ਲੈ ਕੇ ਆਵੇ ਜਿਹਦਾ ਕਿਸਾਨ ਨੂੰ ਫਾਇਦਾ ਹੋਵੇ। ਕਿਸਾਨ ਨੂੰ ਫਾਇਦਾ ਤਾਂ ਹੁੰ- ਹੁੰਦਾ ਹੀ ਨਹੀਂ ਕਿਸੇ ਗੱਲ ਦਾ ਵੀ ਇਸ ਗੱਲ ਦਾ ਜਿਹੜੀ ਸਕੀਮ ਲੈ ਕੇ ਆਈ ਹੈ। ਇਹ ਤਾਂ ਕੱਲੀ ਵੱਡਿਆਂ ਘਰਾਣਿਆਂ ਨੂੰ, ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਇਹ ਸ- ਸਰਕਾਰ ਜਿਹੜੀ ਜ਼ਮੀਨ ਦੇਣਾ ਚਾਹੁੰਦੀ ਸੀ ਕਿਸਾਨ ਤੋਂ ਖੋਹ ਕੇ। ਇਹਦਾ ਇੱਕ ਡੀਲਰ ਸੀ ਵਿੱਚ, ਪ੍ਰਾਪਰਟੀ ਡੀਲਰ ਬਣੇ ਹੋਏ ਸੀ ਇਹ। ਇੱਧਰੋਂ ਲੈ ਕੇ ਇੱਧਰ ਦੇ ਦਈਏ, ਪੈਸੇ ਅਸੀਂ ਲੈ ਜਾਈਏ। ਇਹਦਾ ਕਿਸਾਨੀ ਦਾ ਤੇ ਜਿਹੜਾ ਜ਼ਮੀਨਾਂ ਦਾ, ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਤਾਂ ਕਰਕੇ ਜਿਹੜਾ ਜਿਹੜਾ ਕਿਸਾਨ, ਮਜ਼ਦੂਰ ਸਾਰਿਆਂ ਨੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀ ਔਰ ਕਿਸਾਨ ਅ, ਜਿਹੜੀ ਸਰਕਾਰ ਨੂੰ ਜਿਹੜੇ ਆਪਣੇ ਉਹ ਇਹ ਵਾਪਸ ਲੈਣੀ ਪਈ।
ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹੈ ਲੱਖਾ ਸਿੰਘ, ਪਿੰਡ ਮੇਰਾ ਘੱਗਾ, ਮਲੋਟ ਹਲਕਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕੀ ਕਹਿਣਾ ਚਾਹੋਗੇ, ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਸਰਕਾਰ ਨੇ ਰੱਦ ਕੀਤੀ ਹੈ, ਉਹ ਕਿਵੇਂ ਦੇਖਦੇ ਹੋ?
ਤੇ ਸਰਕਾਰ ਪਹਿਲਾਂ ਤਾਂ ਪਾਲਿਸੀ ਸੀ ਜਿਹੜੀ ਲੈਂਡ ਲੈਂਡ ਪਾਲਿਸੀ ਸੀ, ਇਹ ਬਿਲਕੁਲ ਗਲਤ ਸੀ, ਕਿਸਾਨਾਂ ਦੇ ਹਿੱਤਾਂ ਵਿੱਚ ਨਹੀਂ ਸੀ। ਕਿਸਾਨਾਂ ਦੀਆਂ ਜਿਹੜੀ ਜ਼ਮੀਨਾਂ ਸੀ, ਉਹਨੂੰ ਹੜੱਪ ਕਰਨਾ ਚਾਹੁੰਦੀ ਸੀ ਸਰਕਾਰ। ਇਸ ਕਰਕੇ ਇਸ ਦੀ ਅਸੀਂ ਨਿੰਦਿਆ ਕਰਦੇ ਹਾਂ।
ਹੂੰ ਤਾਂ ਨਿੰਦਾ ਕਰਦੇ ਹੋ, ਤਾਂ ਪਹਿਲਾਂ ਜਿਵੇਂ ਕਿਸਾਨਾਂ ਦੇ ਅਹ, ਖਿਲਾਫ ਲੈ ਕੇ ਆਈ ਸੀ, ਹੁਣ ਰੱਦ ਹੋਈ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹ ਸਰਕਾਰ ਕਿਸਾਨਾਂ ਦੇ ਹੱਕ ਵਿੱਚ ਭੁਗਤੂਗੀ ਹੁਣ?
ਨਹੀਂ, ਸਾਨੂੰ ਕਿਸਾਨਾਂ ਨੂੰ ਨਹੀਂ ਇਹ ਲੱਗਦਾ ਕਿ ਸਾਡੇ ਹੱਕ ਵਿੱਚ ਭੁਗਤੂਗੀ, ਕਿਉਂਕਿ ਜੋ
ਅੱਜ ਵੀ ਗੁੱਸਾ ਜਿਹੜਾ ਲੈਂਡ ਪੂਲਿੰਗ ਆਉਣ ਤੋਂ ਪਹਿਲਾਂ ਸੀਗਾ, ਉਦੋਂ ਜਦੋਂ ਰੱਦ ਹੋ ਗਿਆ, ਅੱਜ ਵੀ ਗੁੱਸਾ ਓਨਾ ਹੀ ਹੈ?
ਅੱਜ ਵੀ ਗੁੱਸਾ ਉਨਾ ਹੀ ਹੈ, ਕਿਉਂਕਿ ਜਦੋਂ ਵੀ ਕੋਈ ਵੀ ਪਾਲਿਸੀ ਬਣਾਉਂਦੇ ਆ, ਕਿਸਾਨਾਂ ਦੇ ਹਿੱਤਾਂ ਵਾਸਤੇ ਨਹੀਂ ਬਣਾਉਂਦੇ, ਕਿਸਾਨਾਂ ਦੇ ਹਿੱਤਾਂ ਦੇ ਉਲਟ ਹੀ ਬਣਾਉਂਦੇ ਆ ਸਰਕਾਰ।
ਹੂੰ ਤਾਂ ਤੁਹਾਡੇ ਮੁਤਾਬਕ ਕੀ ਲੱਗਦਾ, ਸਰਕਾਰ ਦਾ ਅੱਜ ਦੇ ਟਾਈਮ ਤੇ ਰੱਦ ਕਰਨ ਤੋਂ ਬਾਅਦ ਦਾ ਕੀ ਵੀ ਹੋ ਸਕਦਾ?
ਸਰਕਾਰ ਨੇ ਜੋ ਰੱਦ ਕੀਤੀ ਹੈ, ਜਦੋਂ ਕਿ ਕਿਸਾਨ ਯੂਨੀਅਨ ਤੇ ਮਜ਼ਦੂਰ ਏਕਤਾ ਨੇ ਆਪਦਾ ਧਰਨੇ ਦਿੱਤੇ, ਉਹਨਾਂ ਨੂੰ ਦੇਖਦੇ ਹੋਏ ਆਪਦੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਨੂੰ ਇਹ ਵਾਪਸ ਲੈਣੀ ਪਊਗੀ, ਇਹ ਸਿਰੇ ਨਹੀਂ ਚੜ੍ਹਨੀ, ਤਾਂ ਹੀ ਵਾਪਸ ਲਈ ਆ।
ਹਾਂਜੀ, ਅਹ ਕੀ ਕਹੋਗੇ ਸਰਕਾਰ ਵਾਸਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਰੱਦ ਕੀਤੀ?
ਪਾਲਿਸੀ ਸਰਕਾਰ ਨੇ ਗਲਤ ਬਣਾਈ ਸੀ, ਕਿਸਾਨ ਮਾਰੂ ਨੀਤੀ ਸੀ ਇਹ, ਔਰ ਚੰਗਾ ਹੋਇਆ ਇਹਨਾਂ ਨੇ ਇਹ ਵਾਪਸ ਲੈ ਲਈ, ਕਿਉਂਕਿ ਇਹ ਸਿਰੇ ਨਹੀਂ ਚੜ੍ਹਨੀ ਸੀ। ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਸਾਰੀ ਜਿਹੜੀ ਹੈਗੀ ਜ਼ਿਲ੍ਹਿਆਂ 'ਚ, ਪੰਜਾਬ ਲੈਵਲ ਤੇ ਹੋਰ ਇਸ ਤਰ੍ਹਾਂ ਸਾਰਾ ਕਿਸਾਨਾਂ 'ਚ ਬਹੁਤ ਵੱਡਾ ਰੋਹ ਸੀ, ਜਿਸ ਨੂੰ ਦੇਖਦੇ ਹੋਏ ਪਹਿਲਾਂ ਦਿੱਲੀ ਦੀ ਸਰਕਾਰ ਝੁਕੀ ਸੀ ਕਿਸਾਨਾਂ ਅੱਗੇ, ਤਾਂ ਹੁਣ ਮਤਲਬ ਕਿ ਇਹਨਾਂ ਨੇ ਇਹ ਸਰਕਾਰ ਨੂੰ ਵੀ ਕਿਸਾਨਾਂ ਦੇ ਰੋਹ ਅੱਗੇ ਝੁਕਣਾ ਪਿਆ, ਕਿਉਂਕਿ ਕਿਸਾਨੀ ਦਾ ਨੁਕਸਾਨ ਬਹੁਤ ਵੱਡਾ ਹੋਣ ਜਾ ਰਿਹਾ ਸੀ।
ਹੂੰ, ਪਰ ਉਹ ਤਾਂ ਕਹਿ ਰਹੇ ਸੀ ਕਿਸਾਨਾਂ ਦੇ ਹਿੱਤ ਵਿੱਚ ਹੈ, ਭਗਵੰਤ ਮਾਨ ਸਿੰਘ ਮਾਨ ਵੱਡੇ ਵੱਡੇ ਐਲਾਨ ਕਰ ਰਹੇ ਸੀ।
ਜੇ ਸਾਡੇ ਕਿਸਾਨਾਂ ਦੇ ਹਿੱਤ ਵਿੱਚ ਹੁੰਦੀ, ਕਿਸਾਨ ਸਾਡੇ 'ਚ ਬਹੁਤ ਪੜ੍ਹੇ ਲਿਖੇ ਕਿਸਾਨ ਵੀ ਹੈ, ਗਾਂਹ ਵਧੂ ਸੋਚ ਵਾਲੇ ਕਿਸਾਨ ਵੀ ਹੈ, ਇਸ ਕਰਕੇ ਜੇ ਸਾਡੇ ਇਹ ਹਿੱਤ ਵਿੱਚ ਹੁੰਦੀ, ਐਡਾ ਕਮਲਾ ਕੋਈ ਨਹੀਂ ਵੀ ਆਪਦਾ ਨੁਕਸਾਨ ਕਰਾਵੇ। ਇਹ ਸਾਡਾ ਨੁਕਸਾਨ ਹੋ ਰਿਹਾ ਸੀ। ਸਾਨੂੰ ਜਿਹੜੀ ਸਾਡੀ ਕਿੱਲਾ ਜ਼ਮੀਨ ਐਕਵਾਇਰ ਕਰਕੇ ਸਾਨੂੰ ਉਹਦੇ ਚੋਂ ਹਜ਼ਾਰ ਗਜ ਜ਼ਮੀਨ ਦੇਣੀ, ਦੋ ਕਨਾਲਾਂ, ਉਹ ਪਤਾ ਨਹੀਂ ਕਦੋਂ ਕਿਸੇ ਭਾਅ ਵਿਕਣੀ, ਕਦੇ ਨਾ ਵੀ, ਕਦੇ ਕਲੋਨੀਆਂ ਕੱਟੀਆਂ ਜਾਣੀਆਂ ਸੀ, ਕਦੋਂ ਇਹ ਕੁਝ ਹੋਣਾ ਸੀ, ਸਾਡਾ ਨੁਕਸਾਨ ਹੋ ਜਾਣਾ ਸੀ। ਅਸੀਂ ਨਾ ਘਰ ਦੇ ਰਹਿਣਾ ਸੀ, ਨਾ ਘਾਟ ਦੇ ਰਹਿਣਾ ਸੀ, ਅਸੀਂ ਬੇਘਰ ਹੋ ਜਾਣਾ ਸੀ ਜ਼ਮੀਨਾਂ।
ਕੀ ਕਹੋਗੇ, ਸਰਕਾਰ ਨੇ ਜਿਹੜੀ ਸਕੀਮ ਰੱਦ ਕੀਤੀ ਹੈ, ਕੀ ਧੰਨਵਾਦ ਕਰੋਗੇ ਸਰਕਾਰ ਦਾ?
ਤੇ ਸਰਕਾਰ ਦਾ ਧੰਨਵਾਦ ਤਾਂ ਅੱਗੇ, ਸਰਕਾਰ ਨੇ ਇਹੋ ਜਿਹੀਆਂ ਸਕੀਮਾਂ ਘੜਨੀਆਂ ਨਹੀਂ ਚਾਹੀਦੀਆਂ ਪੁੱਛੇ ਬਿਨਾਂ। ਜ਼ਿਮੀਂਦਾਰਾਂ ਨੂੰ ਹੱਕ ਚ ਲੈਣਾ ਚਾਹੀਦਾ ਆਪਦੇ ਸਰਕਾਰ ਨੂੰ ਇਹ ਕਾਨੂੰਨ ਬਣਾਉਣ ਵੇਲੇ। ਇਹ ਸਰਕਾਰ ਆਪਦਾ ਫੈਸਲਾ ਥੋਪਣਾ ਚਾਹੁੰਦੀ ਹੈ, ਜੋ ਹਰਗਿਜ਼ ਕਿਸਾਨ ਨਹੀਂ ਮਨਜ਼ੂਰ ਕਰੂਗਾ, ਕਦੇ ਵੀ ਮਨਜ਼ੂਰ ਨਹੀਂ ਕਰੂਗਾ।
ਪ੍ਰਧਾਨ ਜੀ, ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਕੀਤੀ ਹੈ, ਉਸ ਨੂੰ ਕਿਵੇਂ ਦੇਖਦੇ
ਇਹ ਕਿਸਾ- ਕਿਸ- ਸਰਕਾਰ ਨੇ ਨਹੀਂ ਕੀਤੀ, ਇਹ ਲੋਕਾਂ ਨੇ ਕਰਾਈ ਹੈ, ਕਿਸਾਨਾਂ ਨੇ ਤੇ ਪੰਜਾਬੀਆਂ ਨੇ ਕਰਾਈ ਹੈ।
ਹੋ? ਹੂੰ
ਇਹ ਸਰਕਾਰ ਨੇ ਕੋਈ ਪੁੰਨ ਨਹੀਂ ਕੀਤੀ ਤੇ ਸਾਡੇ ਕਾਂਗਰਸ ਪਾਰਟੀ ਦੇ ਯੋਧੇ ਵਰਕਰਾਂ ਨੇ ਕਰਾਈ ਹੈ।
ਹੂੰ ਤਾਂ ਕਾਂਗਰਸ ਤੁਸੀਂ ਕਹਿ ਰਹੇ ਹੋ ਕਾਂਗਰਸ ਦੀ ਯੋਜਨਾ ਨੇ ਕਰਾਈ ਹੈ। ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਹੈ ਤਾਂ ਕਿਹਾ ਜਾ ਰਿਹਾ ਸੀ ਜਦੋਂ ਪਹਿਲਾਂ ਦੀਆਂ ਸਰਕਾਰਾਂ ਸੀ ਉਹਨਾਂ ਵੇਲੇ ਵੀ ਆਈ ਸੀ, ਲੇਕਿਨ ਨੀਤੀਆਂ ਕੁਛ ਉਦੋਂ ਬਣੀਆਂ ਸੀ, ਇਸ਼ੂ ਉਹਨਾਂ ਨੇ ਕਰ ਦਿੱਤੇ।
ਨਹੀਂ, ਉਹ ਜਿਹੜੀਆਂ ਦੂਜੀਆਂ ਸਰਕਾਰਾਂ ਸੀ ਨਾ, ਉਹ ਲੈਂਡ ਪੂਲਿੰਗ ਪਹਿਲਾਂ ਪੈਸੇ ਦਿੰਦੀ ਸੀ, ਐ ਨਹੀਂ ਸੀ। ਕੁਛ ਕੁਛ ਮੰਨ ਲਓ ਅਹ, ਕਿੱਲਿਆਂ 'ਚ ਹੁੰਦੀ ਸੀ। ਇਹ ਤਾਂ ਹਜ਼ਾਰਾਂ ਕਿੱਲੇ, ਉਹਦਾ ਨਾਂ ਕੀ ਹੈ? ਇਹ ਤਾਂ ਕਹਿੰਦੇ ਪੰਜਾਹ ਹਜ਼ਾਰ ਕਿੱਲਾ, ਉਹ ਤਾਂ ਕੁਛ ਮੰਨ ਲਓ ਕੋਈ ਸੌ ਦੋ ਸੌ ਕਿੱਲੇ 'ਚ ਹੁੰਦੀ ਸੀ। ਸਾਡੀ ਸਰਕਾਰ ਨਹੀਂ ਲਿਆਂਦੀ ਸੀ, ਸਗੋਂ ਅਕਾਲੀ ਦਲ ਦੀ ਸਰਕਾਰ ਨੇ ਪਹਿਲਾਂ ਲੈਂਡ ਪੂਲਿੰਗ ਲਿਆਂਦੀ ਸੀ। ਕਾਂਗਰਸ ਪਾਰਟੀ ਨੇ ਕੋਈ ਲੈਂਡ ਪੂਲਿੰਗ ਨਹੀਂ ਲਿਆਂਦੀ ਸੀ।
ਹੁਣ ਜਿਹੜਾ ਸਰਕਾਰ ਨੇ ਫੈਸਲਾ ਲਿੱਤਾ, ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਇਹ ਸਰਕਾਰ ਨੇ ਜਿਹੜਾ ਫੈਸਲਾ ਲਿਆ, ਪੰਜਾਬ ਦੇ ਸੂਰਬੀਰ ਕਿਸਾਨਾਂ ਤੇ ਪੰਜਾਬੀਆਂ ਨੇ ਤੇ ਦਬਾਅ ਹੇਠਾਂ ਲਿਆ। ਜਦੋਂ ਕਿਸਾਨਾਂ ਨੇ ਮੰਨ ਲਓ ਕਹਿਤਾ ਸੀ ਵੀ ਇਹ ਸਾਨੂੰ ਮਨਜ਼ੂਰ ਨਹੀਂ, ਕਿਸਾਨਾਂ ਨੇ ਡਾਂਗ ਚੱਕ ਲਈ। ਹੋਰ ਕਾਂਗਰਸ ਪਾਰਟੀ ਦੇ ਜਿਹੜੇ ਵੀ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਨੇ ਲੋਕ ਸਭਾ 'ਚ ਮੁੱਦੇ ਉਠਾਏ, ਉਹਨਾਂ ਨੇ ਧਰਨੇ ਮੋਹਾਲੀ, ਬਠਿੰਡਾ ਤੇ ਲੁਧਿਆਣੇ ਧਰਨੇ ਲਾਏ, ਤੇ ਇਸ ਤੇ ਸਰਕਾਰ ਨੇ ਡਰਦਿਆਂ ਵਾਪਸ ਲਈ ਹੈ।